ਗੱਲ ਕਰਾਂਗੇ। ਇੰਦਰਪਾਲ ਜੀ, ਸਾਡੇ ਦੋ ਹੀ ਸਵਾਲ ਨੇ, ਕਿਉਂਕਿ ਜਿਹੜੀ ਇੱਕ ਲੀਹ ਲੱਗੀ ਆ, ਕਿਉਂਕਿ ਜੇ ਲੀਹ ਨਾ ਲੱਗੀ ਹੁੰਦੀ ਤੇ ਸ਼ਾਇਦ ਅੱਜ ਉਹ ਇਨਸਾਨ ਦੀ ਡੈਥ ਨਾ ਹੁੰਦੀ। ਦੂਜਾ ਕਿ ਜਿਹੜੇ ਇੱਥੋਂ ਦੇ ਐਕਸੀਅਨ ਜੇਈ ਤੇ ਐਸਡੀਓ, ਜਿਨ੍ਹਾਂ ਦੀ ਰਿਸਪੌਂਸਿਬਿਲਟੀ ਬਣਦੀ ਸੀ ਇਸ ਲੀਹ ਨੂੰ ਰੋਕਣ ਦੀ, ਉਹਨਾਂ ਨੂੰ ਇਹਦੇ ਬਾਰੇ ਕਹਿ ਸਕਦੇ ਕਿ ਬੜੇ ਲੋਕਾਂ ਨੇ ਦੱਸਿਆ। ਮੈਨੂੰ ਇੱਥੇ ਗੁਰੇਜ਼ ਵੀ ਨਹੀਂ ਹੈ ਕਿ ਮੈਂ ਖੁਦ ਵੀ ਉਹਨਾਂ ਨੂੰ ਦੱਸਿਆ, ਪਠਾਨਕੋਟ ਦੇ ਐਕਸੀਅਨ ਨੂੰ ਵੀ ਤੇ gurdaspur ਦੇ ਐਕਸੀਅਨ ਨੂੰ ਵੀ। ਬਕਾਇਦਾ ਜਦੋਂ ਪੋਕਲੈਨ ਇੱਥੇ ਮਸ਼ੀਨ ਡੁੱਬੀ ਸੀ, ਉਹਦੀ ਅਸੀਂ ਉਹਨਾਂ ਨੂੰ ਫੋਟੋ ਵੀ ਪਾਈ, ਪਰ ਉਹਨਾਂ ਨੇ ਕੋਈ ਵੀ ਐਕਸ਼ਨ ਨਹੀਂ ਲਿਆ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਠੀਕ ਹੈ, ਜੇ ਤੁਸੀਂ ਇੱਥੇ ਲੀਹ ਬਣਾਉਣਾ ਚਾਹੁੰਦੇ ਜੇ ਤੇ ਇਹਦੇ ਕੋਈ ਪੈਰਾਮੀਟਰ ਨਿਰਧਾਰਤ ਕਰ ਦਿੱਤੇ ਜਾਣ, ਕੱਲ੍ਹ ਨੂੰ ਕਿਸੇ ਵਿਅਕਤੀ ਨਾਲ ਜੇ ਜਿਹੜਾ ਕੋਈ ਹਾਦਸਾ ਨਾ ਵਾਪਰੇ। ਪਰ ਅੱਜ ਦੇਖੋ ਕਿ ਇਸ ਵਿਅਕਤੀ ਦੀ ਜਿਹਦੀ ਜਾਨ ਚਲ ਗਈ ਆ, ਉਹਦਾ ਵਾਲੀ ਵਾਰਸ ਕੌਣ ਆ? ਪ੍ਰਸ਼ਾਸਨ ਨੇ ਤਾਂ ਇੱਕੋ ਗੱਲ ਕਹਿਣੀ ਕਿ ਸਾਨੂੰ ਇਹਦਾ ਪਤਾ ਨਹੀਂ ਸੀ, ਕਿਉਂਕਿ ਇਹ ਇੱਕ ਡਾਇਲੌਗ ਹੁੰਦਾ ਵਾ। ਦੂਜੇ ਬੰਨੇ ਕੋਈ ਇੱਥੋਂ ਰੇਤ ਦੀ ਕਹਿ ਸਕਦੇ ਕਿ ਬਾਲਟਾ ਲੈ ਜੇ ਨਾ ਆਮ ਬੰਦਾ, ਤੇ ਉੱਤੇ ਵੀ ਪਰਚਾ ਰਜਿਸਟਰ ਹੋ ਜਾਂਦਾ। ਬਟ ਇਹ ਜਿਹੜਾ ਦਰਿਆ ਦਾ ਜਿਹੜਾ ਵਾ ਵਾਹ ਇਹਨੂੰ ਰੋਕਿਆ ਗਿਆ, ਇਹਨਾਂ ਤੇ ਕੋਈ ਵੀ ਕਾਰਵਾਈ ਨਹੀਂ, ਕਿਉਂਕਿ ਜੋ ਸਾਨੂੰ ਸੁਣਨ ਚ ਆਇਆ ਕਿ ਇੱਥੇ ਪੋਲੀਟੀਕਲ ਬੜੀ ਵੱਡੀ ਇਨਵੋਲਵਮੈਂਟ ਆ, ਕੱਲੀ ਇੱਕ ਨਹੀਂ, ਹਰ ਪਾਰਟੀ ਦਾ ਬੰਦਾ ਇਹਦੇ ਚ ਇਨਵੋਲਵ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਬੀਜੇਪੀ ਆ, ਕਿਉਂਕਿ ਲੋਕਾਂ ਵਾਸਤੇ ਤੇ ਵੱਖੋ ਵੱਖ ਨੇ, ਪਰ ਇਹ ਕੰਮ ਵਾਸਤੇ ਸਾਰੇ ਇਕੱਠੇ ਨੇ। ਇੱਕ ਗੱਲ ਮੈਂ ਤੁਹਾਨੂੰ ਲਾਈਵ 'ਚ ਹੀ ਕਹਿ ਦਿੰਦਾ ਕਿ ਸਿਰਫ ਨਾਮ ਨਾ ਲਿਓ, ਕਿਉਂਕਿ ਸਾਨੂੰ ਉਹਨਾਂ ਦਾ ਪੱਖ ਲੈਣਾ ਪੈਣਾ, ਮਸਲੇ 'ਚ ਨਹੀਂ ਪੈਣਾ ਚਾਹੁੰਦੇ।
ਬਿਲਕੁਲ ਜੀ ਜੀ
ਸਿਰਫ ਅਸੀਂ ਸਿਰਫ ਇਹ ਗੱਲ ਕਵਾਂਗੇ ਕਿ ਜਿਹੜਾ ਤੁਸੀਂ ਇਸ ਟਾਈਮ ਦੇਖ ਰਹੇ ਜੇ, ਕਿਉਂਕਿ ਅੱਜ ਉਹ ਵਿਚਾਰੇ ਦੀ ਲਾਸ਼ ਨੂੰ ਲੱਭਣ ਵਾਸਤੇ ਇੱਕ ਡਿਊਟੀ ਅਫਸਰ ਆਏ ਨੇ, ਬੰਦੇ ਵੀ ਕਿਤੋਂ ਬਾਹਰੋਂ ਟਿਊਬਾਂ ਨਾਲ ਲੱਭ ਰਹੇ ਨੇ, ਕਿ ਬਾਕੀ ਪ੍ਰਸ਼ਾਸਨ ਜਿਹੜਾ ਬਾਕੀ ਮਸ਼ੀਨਰੀ ਜਿਹੜੀ ਸੀ ਉਹ ਕਿੱਥੇ ਗਈ ਆ, ਤੇ ਜਿਹੜਾ ਇਹ ਕਾਰਵਾਈ ਹੋ ਰਹੀ ਹੈ ਸਹੀ ਹੈ ਜਾਂ ਗਲਤ ਆ?
ਜੀ। ਦੇਖੋ, ਇਹਦੇ ਵਿੱਚ ਬੜੀ ਸਾਫ਼ ਤੇ ਕਲੀਅਰ ਕੱਟ ਗੱਲ ਆ ਕਿ ਇੱਕ ਬੰਦੇ ਦੀ ਜਾਨ ਚਲੀ ਗਈ ਆ ਔਰ ਉਸ ਦੀ ਲਾਸ਼ ਵੀ ਲੱਭਣ ਤੱਕ ਦੇ ਵਿੱਚ ਜਿਹੜੀ ਆ ਪੈਰਵਾਈ ਨਹੀਂ ਕੀਤੀ ਜਾ ਰਹੀ। ਇਸ ਤੋਂ ਇਹ ਸਾਫ਼ ਕਲੀਅਰ ਹੋ ਜਾਂਦਾ ਹੈ ਕਿ ਜਿਹੜਾ ਰੇਤ ਮਾਫੀਆ ਆ ਉਹ ਕਿੰਨਾ ਮਜ਼ਬੂਤ ਆ ਤੇ ਪ੍ਰਸ਼ਾਸਨ ਦੇ ਉੱਪਰ ਉਹਨਾਂ ਦੀ ਪਕੜ ਕਿੰਨੀ ਆ। ਵੀ ਇੱਥੋਂ ਤੱਕ ਹੋਣਾ ਚਾਹੀਦਾ ਸੀ ਵੀ ਇੱਕ ਬੰਦੇ ਦੀ ਜਾਨ ਚਲੀ ਜਾਵੇ ਤੇ ਐਸਐਸਪੀ ਸਾਹਿਬ ਸਾਡੇ gurdaspur ਦੇ, ਘੱਟੋ ਘੱਟ ਏਡੀਸੀ ਸਾਹਿਬ, ਡੀਸੀ ਸਾਹਿਬ, ਇਹ ਕਿਸੇ ਨਾ ਕਿਸੇ ਉੱਚ ਅਧਿਕਾਰੀ ਦੀ ਡਿਊਟੀ ਲਗਾ ਕੇ ਤੇ ਜ਼ਿੰਮੇਵਾਰੀ ਤੈਅ ਕਰਦੇ, ਪਰ ਇਹ ਸਾਰੀਆਂ ਅਣਗਹਿਲੀਆਂ ਇੱਥੇ ਦੇਖਣ ਨੂੰ ਮਿਲ ਰਹੀਆਂ। ਔਰ ਜਿੰਨਾ ਬੰਦਿਆਂ ਦੇ ਮੈਂ ਕਹਿ ਸਕਦਾ ਵੀ ਕ੍ਰੈਸ਼ਰ ਹੀ ਆ, ਕਿਉਂਕਿ ਬੜੀ ਸਪਸ਼ਟ ਆ ਕਿ ਇਹ ਜਿਹੜੀ ਲੀਹ ਲਾਈ ਗਈ ਆ, ਇਹ ਇੱਥੋਂ ਦੇ ਇੱਕ ਕ੍ਰੈਸ਼ਰ ਮਾਲਕ ਆ ਤਕਰੀਬਨ ਮਰਾੜੇ ਦੇ ਮਕੌੜੇ ਦੇ ਵਿੱਚ, ਜਿੱਥੇ ਬ੍ਰਹਮਪੁਰ ਦੀ ਇੱਕ ਚੌਂਕੀ ਪੈਂਦੀ, ਬਿਲਕੁਲ ਰਾਈਟ ਸਾਈਡ ਤੇ ਉਹ ਕ੍ਰੈਸ਼ਰ ਲੱਗਾ ਹੋਇਆ। ਉਹਨਾਂ ਕ੍ਰੈਸ਼ਰਾਂ ਮਾਲਕਾਂ ਵੱਲੋਂ ਇਹ ਦਰਿਆ ਦਾ ਵਹਾਅ ਰੋਕ ਕੇ ਉਹਦੇ ਵਿੱਚੋਂ ਦਰਿਆ ਦੇ ਆਰ ਪਾਰ ਆਉਣ ਜਾਣ ਵਾਸਤੇ ਇਹ ਲੀਹ ਲਾਈ ਗਈ ਸੀ। ਇਹ ਆਰ ਪਾਰ ਜਾਣਾ ਕੋਈ ਆਮ ਨਾਗਰਿਕ ਵਾਸਤੇ ਨਹੀਂ, ਸਿਰਫ ਉਹਨਾਂ ਦੇ ਆਪਣੇ ਨਿੱਜੀ ਕਾਰੋਬਾਰ ਵਾਸਤੇ ਕਾਰੋਬਾਰ ਵਾਸਤੇ ਜਿਹੜੀ ਵਰਤੀ ਜਾਂਦੀ ਆ, ਕਿਉਂਕਿ ਆਪ ਇਹ ਕ੍ਰੈਸ਼ਰਾਂ ਵਾਲੇ ਆਪਣੇ ਕ੍ਰੈਸ਼ਰ ਦੇ ਉੱਪਰੋਂ ਤਕਰੀਬਨ ਦੋ ਢਾਈ ਹਜ਼ਾਰ ਰੁਪਏ ਸੈਂਕੜੇ ਨੂੰ ਸੈਂਕੜੇ ਨੂੰ ਵੇਚਦੇ ਆ, ਪਰ ਇੱਥੇ ਜਿਹੜਾ ਸੈਂਕੜੇ ਦਾ ਮੁੱਲ ਸੀ ਜ਼ਿਮੀਂਦਾਰ ਨੂੰ ਢਾਈ ਸੌ ਰੁਪਇਆ ਦਿੱਤਾ ਗਿਆ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇਕਰ ਅਸੀਂ ਇਹਨਾਂ ਨਾਲ ਹੱਥ ਮਿਲਾ ਕੇ ਨਹੀਂ ਚੱਲਾਂਗੇ, ਇਹਨਾਂ ਨੂੰ ਰੇਤ ਨਹੀਂ ਚੁਕਾਵਾਂਗੇ, ਤੇ ਸਾਡੇ ਖੇਤਾਂ ਦੇ ਵਿੱਚੋਂ ਇਹ ਜਿਹੜੀ ਰੇਤ ਆ ਉਹ ਨਹੀਂ ਚੁੱਕੀ ਜਾਣੀ। ਔਰ ਉਸੇ ਤਹਿਤ ਉਸੇ ਮੌਕੇ ਦਾ ਫਾਇਦਾ ਚੁੱਕਦਿਆਂ ਇਹ ਜਿਹੜੀ ਦਰਿਆ ਦੇ ਵਿੱਚੋਂ ਜਿਹੜਾ ਰਸਤਾ ਬਣਾਇਆ ਗਿਆ, ਜਿਹੜੀਆਂ ਪਠਾਨਕੋਟ ਏਰੀਏ ਜਾਂ ਦਰਿਆ ਤੋਂ ਪਾਰ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚੋਂ ਰਾਤ ਦੇ ਹਨੇਰੇ ਦੇ ਵਿੱਚ ਰੇਤ ਚੁੱਕਣ ਦਾ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਗਿਆ। ਤੇ ਉਹਦੇ ਦੌਰਾਨ ਹੀ ਇਹ ਜਿਹੜਾ ਬੀਤੀ ਰਾਤ ਹਾਦਸਾ ਜਿਹੜਾ ਵਾਪਰਿਆ ਵੀ ਇੱਕ ਟਰੈਕਟਰ ਦਾ ਜਿਹੜਾ ਚਾਲਕ ਆ ਉਹ ਸ਼ਾਇਦ ਹਨੇਰੇ ਕਰਕੇ ਜਾਂ ਧੁੰਦ ਕਰਕੇ ਜਦੋਂ ਇਸ ਰਸਤੇ ਤੋਂ ਲੰਘ ਰਿਹਾ ਸੀਗਾ ਵੀ ਉਹਦਾ ਟਰੈਕਟਰ ਜਿਹੜਾ ਆ ਉਹ ਦਰਿਆ ਦੇ ਵਿੱਚ ਡਿੱਗ ਗਿਆ। ਟਰੈਕਟਰ ਦੀ ਜਿਹੜੀ ਮਸ਼ੀਨਰੀ ਦੀ ਜਿਹੜੀ ਆ ਉਹ ਤੇ ਇਹਨਾਂ ਨੇ ਕੁਝ ਮਸ਼ੀਨਾਂ ਦੀ ਮਦਦ ਦੇ ਨਾਲ ਬਾਹਰ ਕੱਢ ਕੇ ਲੈ ਗਏ, ਪਰ ਜਿਹੜੀ ਡੈੱਡ ਬੋਡੀ ਸੀ ਇਨਸਾਨ ਦੀ ਉਹ ਅਜੇ ਤੱਕ ਜਿਹੜੀ ਆ ਤਕਰੀਬਨ ਸੋਲਾਂ ਘੰਟੇ ਲਗਭਗ ਬੀਤ ਗਿਆ, ਜਿਹੜੀ ਅਜੇ ਤੱਕ ਨਹੀਂ ਮਿਲ ਰਹੀ, ਕਿਉਂਕਿ ਦਰਿਆ ਆਲੇ ਦੁਆਲੇ ਜਿੱਥੋਂ ਤੱਕ ਸਾਨੂੰ ਆਈਡੀਆ ਕਿ ਤੀਹ ਤੋਂ ਪੈਂਤੀ ਫੁੱਟ ਜਿਹੜਾ ਡੂੰਘਾ ਆ ਔਰ ਜਿਹੜਾ ਵਹਾਅ ਆ ਉਹ ਬਹੁਤ ਜ਼ਿਆਦਾ। ਇਹ ਗੱਲ ਮੈਨੂੰ ਕਹਿਣ 'ਚ ਵੀ ਕੋਈ ਗੁਰੇਜ਼ ਨਹੀਂ ਵੀ ਆਲੇ ਦੁਆਲੇ ਇਲਾਕੇ ਦੇ ਵਿੱਚ ਵੀ ਅੱਜ ਕੋਈ ਬੰਦਾ ਇਸ ਮੁੱਦੇ ਦੇ ਉੱਪਰ ਬੋਲਣ ਵਾਸਤੇ ਤਿਆਰ ਨਹੀਂ। ਉਹ ਇਸ ਕਰਕੇ ਕਿਉਂਕਿ ਜੇਕਰ ਕੋਈ ਅੱਜ ਕੈਮਰੇ ਦੇ ਸਾਹਮਣੇ ਆ ਕੇ ਬੋਲਿਆ, ਹੁਣ ਇੱਕ ਵਾਰੀ ਤੇ ਉਹ ਬੋਲੇਗਾ, ਪ੍ਰਸ਼ਾਸਨ ਕਿਤੇ ਨਾ ਕਿਤੇ ਉਹਨੂੰ ਸਹਿਮਤੀ ਵੀ ਦੇ ਦੇਗਾ ਵੀ ਅਸੀਂ ਤੇਰੀ ਜ਼ਿੰਮੇਵਾਰੀ ਚੁੱਕਦੇ ਹਾਂ, ਸੱਚ ਦੱਸੋ, ਪਰ ਬਾਅਦ ਵਿੱਚ ਜਿਹੜੀ ਜ਼ਿੰਦਗੀ ਭਰ ਦਾ ਵੈਰ ਉਹਦਾ ਇਹਨਾਂ ਕ੍ਰੈਸ਼ਰਾਂ ਵਾਲੇ ਨਾਲ ਪਊਗਾ ਜਾਂ ਜਿਹੜੇ ਅਸਲ ਰਸੂਖ ਵਾਲੇ ਬੰਦੇ ਨੇ ਜਿਹੜੇ ਪੋਲੀਟੀਕਲ ਇਨਵੋਲਵਮੈਂਟ ਰੱਖਦੇ ਆ, ਵੱਡੇ ਵੱਡੀ ਆਪਣਾ ਨੂੰ ਅਹੁਦਿਆਂ ਦੇ ਉੱਪਰ ਦੱਸਦੇ ਆ, ਜ਼ਿਲ੍ਹਾ ਪ੍ਰਧਾਨ ਵੀ ਦੱਸਦੇ ਆ ਕਿਸੇ ਸਿਆਸੀ ਪਾਰਟੀਆਂ ਦੇ, ਜਾਂ ਪੰਜਾਬ ਪ੍ਰਧਾਨ ਦੱਸਦੇ ਨੇ, ਜਾਂ ਬੜੇ ਨਿੱਜੀ ਨੇੜੇ ਦੇ ਬੰਦੇ ਦੱਸਦੇ ਆ ਇਹਨਾਂ ਲੀਡਰਾਂ ਦੇ ਉੱਪਰ, ਫਿਰ ਉਹਨਾਂ ਨਾਲ ਸਿੱਧਾ ਸਿੱਧਾ ਵੈਰ ਪੈ ਜਾਂਦਾ। ਤੇ ਜਦੋਂ ਕੋਈ ਵੈਰ ਕੋਈ ਕਿਸੇ ਵਾਸਤੇ ਕਿਉਂ ਕਮਾਵੇ? ਅੱਜ ਤੱਕ ਸਾਡੀ ਅੱਜ ਹੁਣ ਜੋ ਮਾਹੌਲ ਬਣ ਚੁੱਕਿਆ, ਸਾਡੀ ਦੁਨੀਆਦਾਰੀ ਦਾ ਮਤਲਬ ਖੋਰੀ ਦਾ ਬਣ ਚੁੱਕਿਆ, ਕੋਈ ਕਿਸੇ ਵਾਸਤੇ ਨਹੀਂ ਬੋਲਦਾ, ਨਾ ਕੋਈ ਵੈਰ ਕਮਾਉਂਦਾ ਆ। ਪਰ ਇੱਥੇ ਅਸੀਂ ਇਸ ਕਰਕੇ ਬੋਲ ਰਹੇ ਹਾਂ ਵੀ ਸਰਕਾਰ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ, ਪੋਲੀਟੀਕਲ ਪਾਵਰਾਂ ਨੂੰ ਦੁਰਵਰਤੋਂ ਕੀਤੀ ਜਾ ਰਹੀ ਆ, ਇਲਾਕੇ ਦੇ ਵਿੱਚ ਗੁੰਡਾਗਰਦੀ ਕਰਕੇ ਫਿਰ ਇਹ ਜਿਹੜੇ ਕਾਰੋਬਾਰ ਚੱਲ ਰਹੇ ਆ, ਜਿਹੜੀਆਂ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਰੇਤ ਪਈ ਆ ਉਹ ਚੁੱਕੀ ਨਹੀਂ ਜਾ ਰਹੀ, ਉਹਨਾਂ ਨੂੰ ਚੁੱਕਣ ਵਾਸਤੇ ਕੋਈ ਵੀ ਰਸਤਾ ਨਹੀਂ। ਜੇਕਰ ਇਹ ਹੁਣ ਜਿਸ ਦਰਿਆ ਦੇ ਪਾਰ ਵਾਲੇ ਪਾਸੇ ਜਿੱਧਰੋਂ ਇਹ ਰੇਤ ਆ ਰਹੀ ਸੀ ਤੇ ਜਿਹੜਾ ਟਰੈਕਟਰ ਟਰਾਲੀ ਆਉਂਦੇ ਸਮੇਂ ਦਰਿਆ ਵਿੱਚ ਡੁੱਗ ਡਿੱਗਿਆ ਵਾ ਤੇ ਜਿੱਥੇ ਬੰਦੇ ਦੀ ਮੌਤ ਹੋਈ ਆ, ਜੇਕਰ ਉਸ ਪਾਰ ਤੋਂ ਆਮ ਬੰਦੇ ਨੇ ਰੇਤ ਕੱਢਣੀ ਹੋਵੇ ਤੇ ਉਹਨੂੰ ਵਾਇਆ ਤਾਰਾਗੜ੍ਹ ਵੱਲੋਂ ਦੀ ਜਾਣਾ ਪਊਗਾ, ਤੇ ਤਾਰਾਗੜ੍ਹ ਵੱਲੋਂ ਦੀ ਲੰਘਣ ਵਾਸਤੇ ਦਿਨੇ ਕੋਈ ਵੀ ਟਰੈਕਟਰ ਟਰਾਲੀ ਨਹੀਂ ਲੰਘ ਸਕਦਾ ਕਿਉਂਕਿ ਉੱਥੇ ਨੋ ਐਂਟਰੀ ਆ। ਜੇਕਰ gurdaspur ਵੱਲ ਨੂੰ ਆਉਣਾ ਹੋਵੇ ਤੇ ਮਰਾੜੇ ਪਿੰਡ ਦੇ ਵਿੱਚ ਪਿੰਡ ਵਾਲਿਆਂ ਨੇ ਨੋ ਐਂਟਰੀ ਕੀਤੀ ਹੋਈ ਕਿ ਦਿਨ ਸਮੇਂ ਕੋਈ ਵੀ ਟਰੈਕਟਰ ਟਰਾਲੀ ਜਾਂ ਟਿੱਪਰ ਨਹੀਂ ਲੰਘੂਗਾ। ਪਰ ਇਹਨਾਂ ਜਿਹੜੇ ਨਿੱਜੀ ਕਮਰਸ਼ੀਅਲ ਕਾਰੋਬਾਰ ਕਰਦੇ ਨੇ, ਜਿਹੜਾ ਰੇਤ ਮਾਫੀਆ ਆ, ਉਹਨਾਂ ਨੇ ਆਪਣੇ ਰਸਤੇ ਆਪਣੀਆਂ ਮਨਮਰਜ਼ੀਆਂ ਦੇ ਨਾਲ ਆਪ ਬਣਾਏ ਹੋਏ ਆ ਵੀ ਇਸ ਪਰਿਵਾਰ ਦੇ ਨਾਲ ਖੜਿਆ ਜਾਵੇ ਜਿਨ੍ਹਾਂ ਦਾ ਇੱਕ ਇਨਸਾਨ, ਜਿਨ੍ਹਾਂ ਦਾ ਪਰਿਵਾਰਕ ਮੈਂਬਰ ਇਸ ਦੁਨੀਆ ਤੋਂ ਜਾ ਚੁੱਕਿਆ। ਔਰ ਮੈਂ ਇਹਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗਾ ਵੀ ਇਹਨਾਂ ਦੇ ਉੱਪਰ ਜਿਹੜਾ ਆ ਉਹ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ, ਜਿਹਦੇ ਵਿੱਚ ਕ੍ਰੈਸ਼ਰ ਮਾਲਕ ਜਿੰਨੇ ਵੀ ਭਾਈਵਾਲ ਆ, ਇਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ, ਜਿਨ੍ਹਾਂ ਵਾਸਤੇ ਇਹ ਜਿਸ ਜ਼ਮੀਨ ਦੇ ਵਿੱਚ ਰਸਤਾ ਪਹੁੰਚਦਾ, ਜਿੱਥੋਂ ਇਹ ਕਾਲਾ ਕਾਰੋਬਾਰ ਚੱਲ ਰਿਹਾ ਰੇਤ ਮਾਫੀਏ ਦਾ, ਉਹਨਾਂ ਸਾਰਿਆਂ ਦੇ ਉੱਤੇ ਪਰਚਾ ਵੀ ਜਿਹੜਾ ਦਰਜ ਹੋਣਾ ਚਾਹੀਦਾ।
ਅ, ਸਾਡੇ ਨਾਲ ਇੰਦਰਪਾਲ ਸੀ, ਅਸੀਂ ਉਹਨਾਂ ਦੀ ਗੱਲ ਜਿਹੜੀ ਦੇਖੀ ਆ, ਬਟ ਦੇਖਣ ਨੂੰ ਵਾਕਿਆ ਮਿਲਿਆ ਕਿ ਅਸੀਂ ਬੜੇ ਜਾਣਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਵੀ ਬੰਦਾ ਬੋਲਣ ਨੂੰ ਤਿਆਰ ਨਹੀਂ ਸੀ। ਇੱਥੇ ਅਸੀਂ ਵੀ ਗੁਰੇਜ਼ ਨਹੀਂ ਕਰਾਂਗੇ ਕਿ ਥੋੜੇ ਦਿਨ ਪਹਿਲੇ ਇੱਥੇ ਪਿੰਡ ਵਾਲਿਆਂ ਨੇ ਇੱਕ ਧਰਨਾ ਵੀ ਲਾਇਆ ਸੀ, ਜਦੋਂ ਕਿ ਇੱਥੇ ਕਾਫੀ ਮਸ਼ੀਨਾਂ ਜਿਹੜੀਆਂ ਦਰਿਆ ਦੇ ਵਿੱਚ ਲੱਗੀਆਂ ਸੀ। ਹੋ ਸਕਦਾ ਕਿ ਉਹ ਵੀ ਧਰਨਾ ਜਿਹੜਾ ਪਲਾਨ ਹੋਏ ਤੇ ਉਸ ਤੋਂ ਬਾਅਦ ਜਿਹੜੀਆਂ ਮਸ਼ੀਨਾਂ ਤੇ ਰੈਗੂਲਰ ਚੱਲ ਰਹੀਆਂ, ਬਟ ਉਸ ਤੋਂ ਬਾਅਦ ਕਿਸੇ ਵੀ ਰੋਕਣ ਦੀ ਉਹਨੂੰ ਕੋਸ਼ਿਸ਼ ਨਹੀਂ ਕੀਤੀ। ਧੰਨਵਾਦ ਜੀ।